ਹੁਣੇ ਅਸੀਂ ਸਧਾਰਨ ਪੈਂਡੂਲਮ ਕਿਸ ਤਰ੍ਹਾਂ ਤਿਆਰ ਕੀਤਾ ਹੈ, ਉਸ ਦੇ ਬਾਰੇ ਜਾਣਿਆ। ਹੁਣ ਅਸੀਂ ਸਧਾਰਨ ਪੈਂਡੂਲਮ ਦੇ ਰਾਹੀਂ ਕਿਸ ਤਰ੍ਹਾਂ ਆਵਰਤਨ ਕਾਲ ਦਾ ਪਤਾ ਕਰ ਸਕਦੇ ਹਾਂ, ਉਸ ਨੂੰ ਜਾਣਾਂਗੇ। ਤੁਸੀਂ ਇਸ ਵੀਡੀਓ ਦੇ ਵਿੱਚ ਮੇਰੇ ਸਾਹਮਣੇ ਦੋ ਬੱਚੇ ਦੇਖ ਰਹੇ ਹੋ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਦੇ ਹੱਥ ਦੇ ਵਿੱਚੋਂ ਮੋਬਾਈਲ ਹੈ। ਬੇਟਾ ਬੇਟਾ ਔਨ ਕਰੀ ਮੋਬਾਈਲ। ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਪਣੇ ਕੋਲੇ ਉਹ ਸਟੋਪ ਵਾਚ ਦੀ ਅਸੀਂ ਵਰਤੋਂ ਕਰ ਰਹੇ ਹਾਂ। ਹੁਣ ਅਸੀਂ ਕਿਰਿਆ ਨੂੰ ਸ਼ੁਰੂ ਕਰਦੇ ਹਾਂ, ਜਿਹਦੇ ਵਿੱਚ ਅਸੀਂ ਵੀਹ ਢੋਲਣਾ ਦੀ ਗਿਣਤੀ ਨੂੰ ਲਵਾਂਗੇ ਅਤੇ ਵੀਹ ਢੋਲਣਾ ਨੂੰ ਲੱਗਣ ਸਮੇਂ ਕਿੰਨਾ ਸਮਾਂ ਲੱਗਦਾ ਹੈ, ਮਤਲਬ ਵੀਹ ਢੋਲਣ ਪੂਰਾ ਕਰਨ ਲੱਗੇ ਕਿੰਨਾ ਸਮਾਂ ਲੱਗਦਾ ਹੈ, ਉਹ ਅਸੀਂ ਇਹ ਸਟੋਪ ਵਾਚ ਦੀ ਸਹਾਇਤਾ ਨਾਲ ਨੋਟ ਕਰਾਂਗੇ। ਬੇਟਾ ਕਰਨਾ ਮਨਦੀਪ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਕੋਲੇ ਵੀਹ ਢੋਲਣਾ ਦੇ ਲਈ ਇਕੱਤੀ ਸੈਕਿੰਡ ਦਾ ਸਮਾਂ ਲੱਗਿਆ ਹੈ। ਇਹ ਵੀਹ ਢੋਲਣਾ ਦੀ ਜੋ ਆਪਣੇ ਕੋਲੇ ਗਿਣਤੀ ਹੈ, ਉਸ ਲਈ ਲੱਗਾ ਸਮਾਂ ਹੈ। ਤਾਂ ਹੁਣ ਅਸੀਂ ਇਸ ਦਾ ਆਵਰਤਨ ਕਾਲ ਕਿਵੇਂ ਪਤਾ ਕਰ ਸਕਦੇ ਹਾਂ? ਅਸੀਂ ਵੀ ਢੋਲਣ ਕੀਤੇ ਅਤੇ ਉਹਦੇ ਲਈ ਜਿਹੜਾ ਸਾਨੂੰ ਸਮਾਂ ਲੱਗਾ ਸੀ, ਉਹ ਸਾਨੂੰ ਨੀਅਰ ਅਬਾਊਟ ਤੀਹ ਸੈਕਿੰਡਸ ਲੱਗਿਆ। ਹੁਣ ਅਸੀਂ ਇੱਕ ਢੋਲਣ ਲਈ ਕਿੰਨਾ ਸਮਾਂ ਲੱਗਦਾ ਹੈ, ਉਹ ਕਿਵੇਂ ਪਤਾ ਕਰ ਸਕਦੇ ਹਾਂ? ਇੱਕ ਢੋਲਣ ਲਈ ਲੱਗਾ ਸਮਾਂ, ਢੋਲਣਾ ਦੀ ਗਿਣਤੀ ਤੇ ਲੱਗਾ ਸਮਾਂ, ਮਤਲਬ ਉਹ ਕਿੰਨਾ ਸਮਾਂ ਲੱਗਿਆ। ਆਪਾਂ ਕਿੰਨੇ ਢੋਲਣ ਕੀਤੇ ਹੈ? ਵੀਹ, ਤੇ ਕਿੰਨਾ ਸਮਾਂ ਲੱਗਿਆ? ਤੀਹ ਸੈਕਿੰਡ। ਤਾਂ ਆਪਾਂ ਜਦੋਂ ਇਹਨੂੰ ਡਿਵਾਈਡ ਕਰਾਂਗੇ ਤਾਂ ਆਪਣੇ ਕੋਲ ਪੁਆਇੰਟ ਛੇ ਛੇ ਆ ਜਾਏਗਾ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਇੱਕ ਢੋਲਣ ਦੇ ਲਈ ਲਗਭਗ ਪੁਆਇੰਟ ਛੇ ਸੈਕਿੰਡ ਦਾ ਸਮਾਂ ਲੱਗਿਆ। ਤਾਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਪੈਂਡੂਲਮ ਦੁਆਰਾ ਇੱਕ ਢੋਲਣ ਲਈ ਲੱਗੇ ਸਮੇਂ ਨੂੰ ਇਸ ਦਾ ਆਵਰਤਕਾਲ ਆਖਦੇ ਹਾਂ। ਆਵਰਤਕਾਲ ਇੱਕ ਢੋਲਣ ਨੂੰ ਲੱਗੇ ਸਮੇਂ ਨੂੰ ਪੈਂਡੂਲਮ ਦਾ ਆਵਰਤਕਾਲ ਆਖਦੇ ਹਾਂ।